2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸੁਰੱਖਿਆ ਦੇ ਮੱਦੇਨਜ਼ਰ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਲੈ ਕੇ ਸ਼ਹਿਰ ਵਿੱਚ ਫਲੈਗ ਮਾਰਚ ਕੀਤਾ ਗਿਆ। ਇਸ ਫਲੈਗ ਮਾਰਚ ਦੀ ਅਗਵਾਈ ਡਿਪਟੀ ਕਮਿਸ਼ਨਰ ਕਮ ਚੋਣ ਅਧਿਕਾਰੀ ਜਸਪ੍ਰੀਤ ਸਿੰਘ ਤੇ ਐਸਐਸਪੀ ਬਠਿੰਡਾ ਦੀਪਕ ਪਾਰਿਕ ਵੱਲੋਂ ਕੀਤੀ ਗਈ। ਪੁਲਿਸ ਲੈਣ ਬਠਿੰਡਾ ਤੋਂ ਸ਼ੁਰੂ ਹੋਇਆ ਫਲੈਗ ਮਾਰਚ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਗੁਜ਼ਰਿਆ। ਇਸ ਮੌਕੇ ਜ਼ਿਲ੍ਹਾ ਚੋਣ ਅਧਿਕਾਰੀ ਡਿਪਟੀ ਕਮਿਸ਼ਨਰ ਬਠਿੰਡਾ ਜਸਪ੍ਰੀਤ ਸਿੰਘ ਨੇ ਕਿਹਾ ਕਿ ਆਦਰਸ਼ ਚੋਣ ਜ਼ਾਬਤੇ ਨੂੰ ਲੈ ਕੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਤਾਂ ਜੋ ਕੋਈ ਸਮਾਜ ਵਿਰੋਧੀ ਅੰਸਰ ਅਨਸੁਖਾਂ ਵੀ ਘਟਨਾ ਨੂੰ ਅੰਜਾਮ ਨਾ ਦੇ ਸਕੇ ਇਸ ਫਲੈਗ ਮਾਰਚ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੋਰ ਕੀ ਕੀ ਦੱਸਿਆ ਗਿਆ ਉਹ ਇੱਕ ਵਾਰੀ ਸੁਣਦੇ ਹਾਂ ਸਰ ਕੀ ਕਹੋਗੇ ਫਲੈਗ ਮਾਰਚ ਪੂਰੇ ਪੰਜਾਬ ਨੂੰ ਹੋ ਰਿਹਾ ਹੈ ਕਿਸ ਤਰ੍ਹਾਂ ਦਾ ਮਾਹੌਲ ਹੈ ਬੰਡਾ ਜੀ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਚੋਣ ਦੀਆਂ ਡੇਟਸ ਨੇ ਬਠਿੰਡਾ ਲੋਕ ਸਭਾ ਹਲਕੇ ਲਈ ਉਹ ਨਾਊਜ਼ ਹੋ ਚੁੱਕੀਆਂ ਨੇ ਤੇ ਉਹਦੇ ਬਤੌਰ ਹੀ ਐਜ਼ ਅ ਕੌਨਫੀਡੈਂਸ ਬਿਲਡਿੰਗ ਮੀਜਰ ਦੇ ਤੌਰ ਦੇ ਉੱਤੇ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ ਜਿਸ ਦੇ ਰਾਹੀਂ ਅਸੀਂ ਲੋਕਾਂ 'ਚ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਸੁਰੱਖਿਅਤ ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਤੁਹਾਡੇ ਉੱਤੇ ਜੇ ਬੰਦਾ ਹੈਗਾ ਤਾਂ ਕਾਈਂਡਲੀ ਸਾਨੂੰ ਸੰਪਰਕ ਕਰੋ ਤੇ VOTING ਜਿਹੜੀ ਹੈਗੀ ਉਹ ਆਪਣੇ ਬਿਨਾਂ ਕਿਸੇ ਦਬਾਅ ਤੋਂ ਬਿਨਾਂ ਕਿਸੇ ਡਰ ਤੋਂ ਤੇ ਬਿਨਾਂ ਕਿਸੇ ਭੈ ਤੋਂ VOTING ਦਾ ਇੱਕ ਸੁਨੇਹਾ ਲੈ ਕੇ ਅਸੀਂ ਇਹ ਬਲੈਕ ਮਾਰਚ ਕਰ ਰਹੇ ਹਾਂ ਤੇ ਇਸ ਤਰ੍ਹਾਂ ਦੇ ਨਾਲ ਅਸੀਂ ਉਹਨਾਂ ਸ਼ਰਾਰਤੀ ਇਨਸਾਨਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਹਾਡੇ ਉੱਤੇ ਸਾਡੀ ਬੜੀ ਪਹਿਣੀ ਆਖਿਆ ਜੇ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਕਰਦਾ ਹੈ ਤਾਂ ਪੁਲਿਸ ਦੇ ਥਰੂ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਇਹ ਫਲੈਗ ਮਾਰਚ ਬਠਿੰਡਾ ਇੱਕੋ ਸ਼ਹਿਰ ਤੋਂ ਸ਼ੁਰੂ ਹੋ ਕੇ ਹਰ ਹਰ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਸਾਡੀ ਦਬੇ ਜਿਹੜੀ ਆ ਉਹ ਪ੍ਰੋਪਰ ਬਣੀ ਰਹੂਗੀ ਤੇ ਜਿੱਦਾਂ ਮੈਂ ਤੇ ਐਸਐਸਪੀ ਸਾਹਿਬ ਪਟੰਡਾ ਸ਼ਹਿਰ ਦੇ ਵਿੱਚ ਇਹ ਫਲੈਗ ਮਾਰਚ ਕਰ ਰਹੇ ਆ ਇਸ ਤਰ੍ਹਾਂ ਰਿਸਪੈਕਟਿਵ ਐਸਡੀਐਮ ਜਿਹੜੇ ਨੇ ਉਹ ਆਪਣੀਆਂ ਤਹਿਸੀਲਾਂ ਤਸੀਲ ਪੱਦਰ ਦੇ ਉੱਤੇ ਵੀ ਜਾ ਕੇ ਇਹ ਫਲੈਗ ਮਾਰਚ ਆਪ ਦਾ ਕੈਰੀ ਆਊਟ ਕਰ ਰਹੇ ਸਰ ਇਹ ਬਾਰਡਰ ਏਰੀਆ ਹੈ ਇਹਨੂੰ ਆਪਾਂ ਕਿਸ ਤਰ੍ਹਾਂ ਕੰਟਰੋਲ ਕਰਾਂਗੇ ਕਿਉਂਕਿ ਨਾਲ ਇੰਟਰਸਟੇਟ ਨਾ ਲੱਗਿਆ ਹਰਿਆਣਾ ਦਾ ਬਿਲਕੁਲ ਜੀ ਤੁਹਾਡਾ ਬੜਾ ਵੈਲਿਡ ਪੁਆਇੰਟ ਹੈ ਬਾਰਡਰ ਡਿਸਟ੍ਰਿਕਟ ਹੋਣ ਦੇ ਬਤੌਰ ਅਸੀਂ ਜਿਹੜਾ ਬਾਰਡਰ ਤੋਂ ਪਾਰ ਸਾਡੇ ਕੋਲ सिरसा ਦਾ ਜਿੱਦਾਂ ਬਾਰਡਰ ਲੱਗਦਾ ਹੈ ਸੋ ਐਸਡੀਐਸਪੀ ਐਸਐਸਪੀ सिरसा ਡੀਸੀ सिरसा ਉਹਨਾਂ ਨਾਲ ਵੀ ਕੱਲ ਤੁਹਾਡੀ ਤੇ ਉਹਨਾਂ ਦੇ ਸੰਘਿਆਨ ਚ ਵੀ ਬੜੇ ਸਾਰੇ ਤੱਤ ਜਿਹੜੇ ਨੇ ਅਸੀਂ ਲੈ ਕੇ ਆਏ ਆ ਤਾਂ ਕਿ ਸਾਡੀ ਕੋਆਰਡੀਨੇਸ਼ਨ ਬਣੀ ਰਵੇ ਉਸ ਤੋਂ ਇਲਾਵਾ ਇੰਟਰਸਟੇਟ ਨਾਕਾ ਜਿਹੜੇ ਸਾਡੇ ਨੇ ਉਹ ਐਕਟਿਵਿਟ ਰਹਿਣਗੇ तकरीबन ਜਿੰਨੇ ਵੀ ਸਾਡੇ ਨਾਕਾ ਪੁਆਇੰਟ ਨੇ ਉਥੇ ਸੀਸੀਟੀਵੀ ਦੀ ਕਵਰੇਜ ਰਹੂਗੀ ਤੇ ਫਲਾਈਂਗ ਸਪੈਟ ਵਗੈਰਾ ਐਕਟੀਵੇਟਡ ਰਹਿਣ ਗਿਆ ਤੇ ਪੂਰਾ ਜਿੰਨਾ ਵੀ ਸਾਡਾ ਪਾਰਲੀਮੈਂਟਰੀ ਹਲਕਾ ਹੈ ਉਹਦੀ ਹਰ ਇੱਕ ਗਤੀਵਿਧੀ ਦੇ ਉੱਤੇ ਸਾਡੀ ਬੜੀ ਪੈਣੀ ਨਜ਼ਰ ਚੋਂ ਜਿਆਦਾ ਜਿਹੜਾ ਹੈਗਾ ਲੱਗਿਆ ਹੈ ਜੀ ਜੇਕਰ ਕੋਈ ਲੰਘਣਾ ਕਰਦਾ ਤੁਹਾਡੇ ਨਾਲ ਸੰਪਰਕ ਇਸ ਤਰ੍ਹਾਂ ਕੀਤਾ ਜਾ ਸਕਦਾ ਚੋਂ ਦਾ ਆਪਤਾ ਦੇਖੋ ਜੀ ਸਭ ਤੋਂ ਪਹਿਲਾਂ ਜਿਹੜਾ ਕਮਿਸ਼ਨ ਨੇ ਇੱਕ ਵੋਟਰ ਹੈਲਪ ਲਾਈਨ ਸਟੈਬਲਿਸ਼ ਕੀਤੀ ਹੋਈ ਹੈ ਤੁਹਾਡੇ ਮਾਧਿਅਮ ਰਹੀ ਮੈਂ ਦੱਸਾਂਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਦੇਣੀ ਹੋਵੇ ਜਾਂ ਕੋਈ ਜਾਣਕਾਰੀ ਪ੍ਰਾਪਤ ਕਰਨੀ ਹੋਵੇ 1950 ਦਾ ਨੰਬਰ ਜੋ ਫ੍ਰੀ ਨੰਬਰ ਹੈ ਸਭ ਤੋਂ ਈਜ਼ੀ ਤਰੀਕਾ ਹੈਗਾ ਕਿ 1950 ਦੇ ਉੱਤੇ ਤੁਸੀਂ ਕੋਈ ਆਪਦੇ ਬੂਥ ਦੇ ਰਿਲੇਟਡ ਕੋਈ ਜਾਣਕਾਰੀ ਲੈਣੀ ਹੈ ਤੁਹਾਡੀ ਵੋਟ ਕਿੱਥੇ ਲੱਗੀ ਹੋਈ ਹੈ ਜਾਂ ਉਸ ਤੋਂ ਇਲਾਵਾ ਜੇ ਤੁਸੀਂ ਦੱਸਣਾ ਚਾਹੁੰਦੇ ਹੋ ਕਿ ਕੋਈ ਚੋਣ ਜਾਬਤੇ ਦੀ ਉਲੰਘਣਾ ਕਰ ਰਿਹਾ ਹੈ ਸੀਬਿਜ ਲਾਪ ਇੱਕ ਈਸੀਆਈ ਵੱਲੋਂ ਡਿਵੈਲਪ ਕੀਤੀ ਹੋਈ ਹੈ ਐਂਡਰੋਇਡ ਦੇ ਉੱਤੇ ਤੇ ਆਈਫੋਨ ਦੇ ਉੱਤੇ ਅਵੇਲੇਬਲ ਹੈ ਉਹਨੂੰ ਡਾਊਨਲੋਡ ਕਰੋ ਜਿੱਥੇ ਤੁਸੀਂ ਕੋਈ ਉਲੰਘਣਾ ਦੇਖਦੇ ਹੋ ਉੱਤੇ ਤੁਸੀਂ ਉਹਦੀ ਵੀਡੀਓ ਜਾਂ ਫੋਟੋਗ੍ਰਾਫਸ ਅਪਲੋਡ ਕਰੋ 100 ਮਿੰਟ ਦੇ ਉੱਤੇ ਉੱਤੇ ਕਾਰਵਾਈ ਸਾਡੇ ਮਾਨਯੋਗ ਚੋਨ ਕਮਿਸ਼ਨ ਮਾਨਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਹੇਠ ਰਵੇ ਨਿਰਦੇਸ਼ਾ ਹੇਠ ਅਸੀਂ ਅੱਜ ਬਟਿੰਡਾ ਸ਼ਹਿਰ ਦੇ ਵਿੱਚ ਇਹ ਫਲੈਗ ਮਾਰ ਸ਼ੁਰੂ ਕਰ ਰਹੇ ਹਾਂ ਸਾਡੇ ਨਾਲ ਡੀਸੀ ਸਾਹਿਬ ਸਿਵਲ ਪ੍ਰਸ਼ਾਸਨ ਦੇ ਬਾਕੀ ਅਫਸਰ ਤੇ ਪੁਲਿਸ ਦੇ ਅਧਿਕਾਰੀ ਐਸਐਚਓ ਡੀਐਸਪੀ ਪੀਸੀਆਰ ਮੁਲਾਜ਼ਮ ਤੇ ਪੈਰਾ ਮਿਲਟਰੀ ਫੋਰਸੇ ਸਾਡੀ ਸੀਏਪੀਐਫ ਦੇ ਵੀ ਪਰਸਨਲ ਜਿਹੜੇ ਹੈਗੇ ਉਹ ਵੀ ਸਾਡੇ ਨਾਲ ਹੈਗੇ ਇਹਦੇ ਵਿੱਚ ਸਾਡਾ ਅੱਜ ਮਕਸਦ ਹੈ ਕਿ ਲੋਕਾਂ ਦੇ ਵਿੱਚ ਸਨਿਆ ਦਿੱਤਾ ਜਾਵੇ ਕਿ ਅਸੀਂ ਨਿਰਪੱਖ ਚੋਣ ਕਰਾਵਾਂਗੇ ਲਾ ਨ ਆਰਡਰ ਦੀ ਪਾਲਣਾ ਕਰਾਂਗੇ ਰੂਲ ਆਫ ਲਾ ਨੂੰ ਅਫੋਲਡ ਕਰਾਂਗੇ ਬਾਰਡਰ ਦੇ ਉੱਤੇ ਸਾਡੇ 9 ਪਰਮਨੈਂਟ ਨਾਕੇ ਇਸ ਵੇਲੇ ਚੱਲ ਰਹੇ ਆ ਤੇ ਅੱਗੇ ਨਾਕਿਆਂ ਦੀ ਸੰਖਿਆ ਹੋਰ ਵਧਾਈ ਜਾਏਗੀ ਇਹ ਹਾਈ ਟੈਕ ਨਾਕੇ ਨੇ ਸਾਰੇ ਤੇ ਕੈਮਰਾਜ਼ ਐਕਟਿਵ ਹੈਗੇ ਜਿਹੜੇ ਸਾਡੇ ਬਦਮਾਸ਼ ਟਾਈਪ ਦੇ ਐਲੀਮੈਂਟ ਹੈਗੇ ਉਹਨਾਂ ਦੀ ਜਾਣਕਾਰੀ ਅਸੀਂ ਆਪਣੇ ਬਾਰਡਰਿੰਗ ਰਾਜ ਦੇ ਬਾਰਡਰਿੰਗ ਜ਼ਿਲ੍ਹਿਆਂ ਦੇ ਨਾਲ ਸ਼ੇਅਰ ਕੀਤੀ ਹੈ ਤੇ ਉਹਨਾਂ ਦੀ ਜਾਣਕਾਰੀ ਅਸੀਂ ਲੈ ਲਈ ਹੈ ਪੀਓਜ਼ ਦੇ ਖਿਲਾਫ ਲਗਾਤਾਰ ਕਾਰਵਾਈ ਚੱਲ ਰਹੀ ਹੈ ਦਿੱਲੀ 4 ਤੋਂ 5 ਪੀਓ ਫੜੇ ਜਾ ਰਹੇ ਨੇ ਨਾਨ ਅਵੇਲੇਬਲ ਵਾਰੰਟ ਸਾਰੇ ਐਗਜ਼ੀਕਿਊਟ ਕੀਤੇ ਜਾ ਰਹੇ ਨੇ ਬਟਿੰਡਾ ਜ਼ਿਲ੍ਹੇ ਦਾ ਇਸ ਸਮੇਂ ਜਿਹੜਾ ਅਸਲਾ ਹੈ ਉਹ ਮੇਰੇ ਖਿਆਲ ਪੰਜਾਬ ਤੋਂ ਨੰਬਰ 1 ਤੇ ਜਮ੍ਹਾਂ ਕਰਾਉਣ ਦੇ ਵਿੱਚ ਸਾਡਾ ਨੰਬਰ ਚੱਲਦਾ ਹੈ ਤੇ ਮੋਰ ਥੈਨ 65% ਦੇ ਅਰਾਊਂਡ ਅ ਸਿਸਤਾ ਜਮਾ ਕਰਾ ਚੁੱਕੇ ਆ ਤੇ ਮੈਨੂੰ ਮੇਰੀ ਅਪੀਲ ਹੈ ਕਿ ਜਿੰਨਾ ਦਾ ਅਸਲਾ ਰਹਿੰਦਾ ਹੈ ਉਹ ਵੀ ਟਾਈਮ ਸਿਰ ਜਮਾ ਕਰਾੜ ਦੇਣ ਸਰ ਇਲੈਕਟਾ ਕੀਤੀ ਹੈ ਕਿੰਨੀ ਤੜੇ ਕੋ ਰਿਜ਼ਰਵ ਫੋਰਸ ਆਈ ਹੈ ਜਿੱਦ ਇੱਕ ਗੱਲ ਫੌਜ ਜੀ ਸਾਡੇ ਕੋਲ ਆਪਣੀ ਆਪ ਵੀ ਰਿਜ਼ਰਵਾ ਬਣਾਈਆਂ ਨੇ ਤੇ ਬਾਹਰੋਂ ਵੀ ਫੋਰਸ ਆ ਰਹੀ ਹੈ ਹਲੇ ਫੋਰਸ ਦਾ ਮੂਵਮੈਂਟ ਚੱਲ ਰਿਹਾ ਹੈ ਹੌਲੀ ਹੌਲੀ ਜਿੱਦਾਂ ਚੋਣ ਪਾਸ ਆਣਗੇ ਫੋਰ ਫੋਰਸ ਆਂਦੀ ਰਹੇ ਨਾਈਟ ਪੈਟੋਲਿੰਗ ਨਾਈਟ ਪੈਟੋਲਿੰਗ ਪੂਰੀ ਮੁਸਤਕਿਲ ਨਾਲ ਚੱਲ ਰਹੀ ਹੈ ਅਸੀਂ ਆਪ ਵੀ ਚੈਕਿੰਗ ਕਰਦੇ ਹਾਂ ਪਰਸੋ ਰਾਤ ਨੂੰ ਮੈਂ 1-2 ਵਜੇ ਤੱਕ ਤੇ ਅੱਗੇ ਵੀ ਅਸੀਂ ਜੁਆਇੰਟਲੀ ਵੀ ਚੈੱਕ ਕਰਦੇ ਰਵਾਂਗੇ ਸਾਡਾ ਪਲਾਨ ਹੈਗਾ ਸਾਡੇ ਆਫੀਸਰ ਨਾਈਟ ਚੈਕਿੰਗ ਮਤਲਬ ਬਦਦਸਤੂਰ ਜਾਰੀ ਕਰ ਸਰ ਬਾਕੀ ਦੇ ਆਸ-ਪਾਸ ਦੇ ਜਿਲ੍ਹਿਆਂ ਤੋਂ ਲਿਕਰ ਮਾਫੀਆ ਜਿਹੜਾ ਖਾਸ ਕਰਕੇ ਇਲੈਕਸ਼ਨ ਦੇ ਵਿੱਚ ਜਿਹੜਾ ਸਰਗਰਮ ਹੋ ਜਾਂਦਾ ਇਹਨੂੰ ਅਸੀਂ ਕਿਵੇਂ ਰੋਕਾਂਗੇ ਕਿਉਂਕਿ ਸਰ ਭਾਵੇਂ ਬਾਰਡਰ ਤੇ ਉੱਤੇ ਨਾਕੇ ਵੱਡੇ ਲੱਗੇ ਹੋਏ ਨੇ ਲੇਕਿਨ ਉਹ ਪੁਰਾਣੇ ਮੇਤੋ ਲੱਗੇ ਹੋਏ ਨੇ ਲੇਕਿਨ ਹੋਰ ਬਹੁਤ ਸਾਰੇ راستੇ ਨੇ ਜਿੱਥੋਂ ਦੀ ਜਿਹੜੀ ਇਹ ਸ਼ਰਾਬ ਮਾਫੀਆ ਖਾਸ ਕਰਕੇ ਆਪਣੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਰਗਰਮ ਰਹਿੰਦਾ ਹੈ ਨੀ ਤੁਹਾਡੇ بڑا ਵਿਲੀਟ ਪੁਆਇੰਟ ਹੈ ਤੇ ਇਹਨੂੰ ਲੈ ਕੇ ਅਸੀਂ ਵੀ ਕਾਫੀ ਸचेत ਹੋ ਗਏ ਹਾਂ ਸਾਨੂੰ ਚੋਣ ਕਮਿਸ਼ਨ ਤੋਂ ਤੇ ਡੀਜੀ ਆਫਿਸ ਤੋਂ ਵੀ ਹਦਾਇਤਾਂ ਮਿਲੀਆਂ ਨੇ ਅਸੀਂ ਆਪਣਾ ਇੰਟੈਲੀਜੈਂਟ ਨੈਟਵਰਕ ਵੀ ਐਕਟੀਵੇਟ ਕਰ ਰਹੇ ਹਾਂ ਬਾਕੀ ਲੋਕਾਂ ਦੇ ਮਾਧਿਅਮ ਨਾਲ ਤੁਹਾਡੇ ਮਾਧਿਅਮ ਨਾਲ ਹੋਰ ਕਿ ਪਬਲਿਕ ਇਨਫੋਰਮੇਸ਼ਨ ਮਿਲਦੀ ਹੈ ਤੇ ਪੁਰਾਣੇ ਜਿਹੜੇ ਹਿਸਟਰੀ ਸ਼ੀਟਸ ਹੈਗੇ ਬੈਡ 엘ਿਮੈਂਟ ਜਿੰਨਾਂ ਦੀ ਹਿਸਟਰੀ ਹੈਗੀ ਐਕਸਾਈਜ਼ ਆਫੈਂਸਸ ਦੀ ਉਹਨਾਂ ਤੇ ਵੀ ਅਸੀਂ ਨਿਗਾਰਾ ਰੱਖ ਕੇ ਕਾਰਵਾਈ ਕਰਾਂਗੇ ਬਠਿੰਡਾ ਤੋਂ ਹਰਮਿੰਦਰ ਸਿੰਘ ਵਿਨਾਸ਼ ਦੀ ਦੇ ਸੇਵਕ ਦੇ ਲਈ ਰਿਪੋਰਟ